ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਆਪਾਂ ਆਏ ਹਾਂ ਜੀ ਰਾਣਾ ਫੈਸ਼ਨ ਬੁਟੀਕ, maur ਮੰਡੀ, ਦਸ਼ਮੇਸ਼ ਨਗਰ, ਗਲੀ ਨੰਬਰ 2, ਨੀਅਰ ਬੱਸ ਸਟੈਂਡ। ਅੱਜ ਆਪਾਂ ਤੁਹਾਡੇ ਵਾਸਤੇ ਲੈ ਕੇ ਆਏ ਹਾਂ ਜੀ ਪਿਓਰ ਪਸ਼ਮੀਨੇ ਦੇ ਸੂਟ, ਜਿਨ੍ਹਾਂ ਤੇ ਬੁਰ ਹੈ ਜਿਹੜਾ ਉਹ ਬਿਲਕੁਲ ਨਹੀਂ ਆਊਗਾ। ਆਲ ਓਵਰ ਸੂਟ ਰਹਿਣਗੇ ਜੀ। ਸੂਟ ਬਹੁਤ ਸੋਹਣੇ ਨੇ। ਜੇਕਰ ਤੁਸੀਂ ਆਪਣੇ ਚੈਨਲ ਤੇ ਫਸਟ ਟਾਈਮ ਆਏ ਹੋ ਤਾਂ ਪਲੀਜ਼ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ। ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰਨਾ ਨਾ ਭੁੱਲਿਆ ਕਰੋ। ਪਲੀਜ਼ ਇੰਨਾ ਕੰਮ ਕਰ ਦਿਆ ਕਰੋ। ਜੇ ਕਿਸੇ ਨੇ ਸੈੱਟ ਵਾਈਜ਼ ਲੈਣਾ ਹੈ ਤਾਂ ਆਪਣੇ WhatsApp number ਤੇ ਤੁਸੀਂ ਕੰਟੈਕਟ ਕਰ ਸਕਦੇ ਹੋ ਜੀ। ਤੇ ਅੱਜ ਦੀ ਵੀਡੀਓ ਦਾ ਆਪਣਾ ਜਿਹੜਾ ਪਹਿਲਾ ਸੂਟ ਹੈ ਉਹ ਆ ਹੈ ਜੀ, orange colour. Orange colour ਦਾ ਸੂਟ ਹੈ ਜੀ ਆਹ ਵਾਲਾ। ਇਹਨਾਂ ਸੂਟਾਂ ਤੇ ਨਾ ਜਿਹੜਾ ਆਹ ਬਾਰਡਰ ਦਿੱਤਾ ਹੋਇਆ, ਇੱਕ ਸਾਈਡ ਤੇ ਦਿੱਤਾ ਹੋਇਆ, ਇਹਨੂੰ ਤੁਸੀਂ ਜਿਵੇਂ ਮਰਜ਼ੀ ਲਾ ਸਕਦੇ ਹੋ। ਮਤਲਬ ਕਿ ਲੈਂਥ ਹੈ ਇਸ ਤਰ੍ਹਾਂ ਵੀ ਪ੍ਰੋਪਰ ਆਊਗੀ। ਐ ਮੰਨ ਕੇ ਚੱਲੋ ਵੀ 45, ਈਜ਼ੀਲੀ 45 46 ਰੈਡੀ ਹੋਊਗਾ ਜੀ। ਜੇਕਰ ਕਸਟਮਰ ਨੇ ਮਤਲਬ ਕਿ ਇਸ ਨੂੰ ਕੱਟ ਕੇ ਰੱਖਣਾ ਤਾਂ ਕੱਟ ਕੇ ਵੀ ਤੁਸੀਂ ਰੱਖ ਸਕਦੇ ਹੋ ਤੇ ਅਦਰਵਾਈਜ਼ ਇਹ ਐਸੇ ਤਰ੍ਹਾਂ ਹੀ ਬਣ ਜਾਊਗਾ। ਆਹ ਬਾਰਡਰ ਹੈਗਾ ਜਿਹੜਾ, ਇਹ ਤੁਹਾਡੀ ਬਾਟਮ ਤੇ, ਸ਼ਰਟ ਦੇ ਬੈਕ ਫਰੰਟ ਤੇ ਔਰ ਬਾਜੂ ਤੇ ਦਿੱਤਾ ਹੋਇਆ ਹੈ ਜੀ। ਤੁਸੀਂ ਕਿਤੇ ਵੀ ਇਹਨੂੰ ਲਾਉਣਾ ਲਾ ਸਕਦੇ ਹੋ ਜੀ। ਪੂਰਾ 5 ਮੀਟਰ ਬਾਰਡਰ ਹੈ ਜਿਹੜਾ ਤੁਹਾਨੂੰ ਉਹ ਦਿੱਤਾ ਹੋਇਆ ਜੀ ਇਸ ਦੇ ਉੱਤੇ। ਪਿਓਰ ਪਸ਼ਮੀਨੇ ਦੇ ਸੂਟ ਨੇ ਜੀ, ਜਿਨ੍ਹਾਂ ਤੇ ਬੁਰ ਬਿਲਕੁਲ ਨਹੀਂ ਆਊਗਾ ਜੀ। ਇਹ ਸੀ ਆਪਣਾ ਅੱਜ ਦਾ ਫਸਟ ਕਲਰ ਜੀ, orange colour. First colour ਹੈਗਾ ਜੀ ਆਪਣਾ orange ਔਰ ਸੈਕੰਡ ਕਲਰ ਆਪਣਾ ਹੈਗਾ ਜੀ ਯੈਲੋ। ਯੈਲੋ ਕਲਰ ਹੈ ਜੀ, ਹਲਦੀ ਵਰਗਾ ਕਲਰ ਹੈ ਇਹ। ਇਹ ਆਪਣੇ ਮੈਂ ਤੁਹਾਨੂੰ ਦਿਖਾਵਾਂ ਇਸ ਤਰ੍ਹਾਂ, ਥੋੜਾ ਤੁਹਾਡਾ ਡਾਊਟ ਕਲੀਅਰ ਕਰੀਏ ਆਪਾਂ। ਇਹ ਇਸ ਤਰ੍ਹਾਂ ਬਣੂਗਾ ਜੀ, ਇਹ ਇਸ ਤਰ੍ਹਾਂ, ਇਸ ਤਰ੍ਹਾਂ ਬਣੂਗਾ। ਇਸ ਤਰ੍ਹਾਂ ਸ਼ਰਟ ਆਊਗੀ ਇਸ ਦੀ। ਆ ਦੇਖੋ ਜੀ, ਇਸ ਤਰ੍ਹਾਂ ਸ਼ਰਟ ਆਊਗੀ ਇਸ ਦੀ। ਇਹ ਯੈਲੋ ਕਲਰ ਹੈ ਜੀ। ਇਹਨਾਂ ਦੇ ਨਾਲ ਸਟਾਲ ਨਹੀਂ ਹੈਗਾ ਜੀ। ਕਲਰ ਬੁਰ ਦੀ ਗਾਰੰਟੀ ਹੈ ਜੀ ਪੂਰੀ। ਪ੍ਰਾਈਜ਼ ਹੈ ਜਿਹੜਾ ਇਹਨਾਂ ਸੂਟਾਂ ਦਾ 750 ਰੁਪਏ ਰਹੂਗਾ ਜੀ। ਆਪਣੇ ਅੱਜ ਵਾਲੇ ਸੂਟ ਨੇ ਜਿਹੜੇ, ਇਹਨਾਂ ਦਾ ਪ੍ਰਾਈਜ਼ ਹੈਗਾ, ਜਿਹੜੇ ਪਸ਼ਮੀਨੇ ਦੇ ਦਿਖਾਵਾਂਗੇ ਤੁਹਾਨੂੰ ਬਿਨਾਂ ਸ਼ਾਲ ਤੋਂ, ਉਹਨਾਂ ਦਾ ਪ੍ਰਾਈਜ਼ ਹੈ ਜਿਹੜਾ 750 ਰੁਪਏ ਰਹੂਗਾ ਜੀ।
ਹਾਂਜੀ, ਅਗਲਾ ਕਲਰ ਆ ਗਿਆ ਜੀ ਆਪਣੇ ਕੋਲੇ ਮਹਿੰਦੀ। ਅਗਲਾ ਕਲਰ ਆ ਗਿਆ ਜੀ ਮਹਿੰਦੀ। ਅਗਲਾ ਆ ਗਿਆ ਮਹਿੰਦੀ ਕਲਰ। ਕਲਰ ਵੀ ਬਹੁਤ ਸੋਹਣਾ। ਜਿਹੜਾ ਆਪਾਂ ਹਲਕੇ ਰੇਟ ਦੇ ਵਿੱਚ, ਮਤਲਬ ਘੱਟ ਰੇਟ ਦੇ ਵਿੱਚ ਪਸ਼ਮੀਨਾ ਲੈਂਦੇ ਆ, ਉਹਦੇ ਨਾਲੋਂ ਇਹ ਕਾਫੀ ਲਾਈਟ weight ਹੈ ਜੀ। ਬਾਹਲਾ ਹੈਵੀ ਜਾਂ ਭਾਰੀ ਜਾਂ ਨਹੀਂ ਬਣਦਾ ਇਹ। ਲਾਈਟ weight suit ਹੈ ਜੀ। ਇਹ ਮਹਿੰਦੀ ਕਲਰ ਆ ਗਿਆ ਜੀ ਆਪਣਾ। ਤੁਸੀਂ ਕੁਝ ਵੀ ਤਿਆਰ ਕਰ ਸਕਦੇ ਹੋ ਜੀ, ਪਲਾਜੋ ਚਾਹੇ ਸਲਵਾਰ, ਪੂਰਾ ਡਿਜ਼ਾਈਨਰ ਸੂਟ ਬਣੂਗਾ ਜੀ। ਇਨਰ ਲਾਉਣ ਦੀ ਲੋੜ ਨਹੀਂ ਜੀ, ਆਪਦੀ ਚੋਇਸ ਨੂੰ ਲਾ ਸਕਦਾ ਅਗਲਾ। ਕਈ ਵਾਰੀ ਕੋਈ ਕਸਟਮਰ ਇਨਰ ਤੋਂ ਬਿਨਾ ਪਾਉਂਦਾ ਹੀ ਨਹੀਂ ਹੈਗਾ ਸੂਟ, ਉਹ ਲਾ ਸਕਦਾ, ਅਦਰਵਾਈਜ਼ ਤੁਹਾਨੂੰ ਇਨਰ ਤੋਂ ਬਿਨਾ ਵੀ ਸਰ ਜੂਗਾ ਜੇ ਤੁਸੀਂ ਨਾ ਵੀ ਇਸ ਦੇ ਨਾਲ ਲਾਈਨਿੰਗ ਲਾਉਂਗੇ ਜੀ। ਇਹ ਆ ਗਿਆ ਜੀ ਆਪਣੇ ਕੋਲੇ ਬਰਾਊਨ ਕਲਰ। ਇਹ ਗੋਲਡਨ ਬਰਾਊਨ ਜਿਹਾ ਕਲਰ ਹੈ। ਇਸ ਦਾ ਕਲਰ ਹੈਗਾ ਜੀ ਗੋਲਡਨ ਬਰਾਊਨ। ਹਾਂਜੀ, ਅਗਲਾ ਕਲਰ ਆ ਗਿਆ ਆਪਣਾ ਵਾਈਨ ਪਿੰਕ। ਅਗਲਾ ਕਲਰ ਆ ਗਿਆ ਜੀ ਵਾਈਨ ਪਿੰਕ। ਇਹ ਨਾ ਜਾਮਣੀ ਜਿਹੀ ਟੋਨ ਚ ਪਿੰਕ ਹੈਗਾ, ਹੈਗਾ ਤਾਂ ਇਹ ਪਿੰਕ ਕਲਰ he, but ਜਾਮਣੀ ਜਿਹੀ ਟੋਨ ਤੇ ਹੈ। ਕਲੀਅਰ ਹੈ ਅਵਨੀਤ ਕਲਰ? ਹਾਂਜੀ, ਕਲਰ ਜਿਵੇਂ ਦਾ ਤੁਹਾਨੂੰ ਵੀਡੀਓ ਦੇ ਵਿੱਚ ਦਿਸ ਰਿਹਾ ਨਾ, ਸੇਮ ਹੀ ਹੈ ਜੀ। ਹਾਂਜੀ, ਅਗਲਾ ਕਲਰ ਆ ਗਿਆ ਆਪਣਾ ਫਰੋਜੀ। ਅਗਲਾ ਕਲਰ ਆ ਗਿਆ ਜੀ ਫਰੋਜੀ। ਆ ਦੇਖੋ ਜੀ, ਅਗਲਾ ਕਲਰ ਆ ਗਿਆ ਜੀ ਆਪਣਾ ਫਰੋਜੀ। ਕਲਰ ਬਹੁਤ ਸੋਹਣੇ ਹੈ ਜੀ, ਡਿਜ਼ਾਈਨਿੰਗ ਵੀ ਬਹੁਤ ਜ਼ਿਆਦਾ ਸੋਹਣੀ ਹੈ। ਇਹਨਾਂ ਦੀ ਲੁੱਕ ਨਾ ਇਸ ਤਰ੍ਹਾਂ ਆਊਗੀ ਜਿਵੇਂ ਆਪਾਂ ਕਾਨੀ ਵਰਕ ਵਾਲੇ ਸੂਟ ਪਾਉਣੇ ਆ, ਪਾਇਆ ਹੋਇਆ ਨਾ ਇਸ ਤਰ੍ਹਾਂ ਲੁੱਕ ਦੇਊਗਾ ਜੀ ਕਾਨੀ ਵਰਕ ਵਾਲੇ ਸੂਟਾਂ ਦੀ ਤਰ੍ਹਾਂ, ਬਟ ਹੈਗਾ ਇਹ ਪਸ਼ਮੀਨਾ ਹੈ। ਹਾਂਜੀ, ਅਗਲਾ ਆ ਗਿਆ ਪਿੰਕ, ਗਾਜਰੀ ਪਿੰਕ। ਇਹ ਗਾਜਰੀ ਪਿੰਕ ਕਲਰ ਹੈ ਜੀ। ਕਲਰ ਬਹੁਤ ਸੋਹਣਾ ਜੀ, ਸੌਫਟ ਬਹੁਤ ਹੈ ਜੀ, ਬਹੁਤ ਹੀ ਸੌਫਟ ਹੈ ਬੇਸ।
ਹਾਂਜੀ, ਪ੍ਰਾਈਜ਼ ਰਹੂਗਾ ਇਹਨਾਂ ਦਾ 750 ਰੁਪਏ। ਇਹ ਆਪਣੇ ਬਿਨਾ ਸ਼ਾਲ ਸਟਾਲ ਵਾਲੇ ਸੂਟ ਨੇ ਜੀ, ਸ਼ਾਲ ਸਟਾਲ ਇਹਨਾਂ ਦੇ ਨਾਲ ਨਹੀਂ ਹੈਗਾ। ਇਹ ਆਲ ਓਵਰ ਸੂਟ ਰਹਿਣਗੇ ਜੀ। ਪ੍ਰਾਈਜ਼ ਰਹੂਗਾ ਇਹਨਾਂ ਦਾ 750 ਰੁਪਏ। ਅੱਗੇ ਆਪਣੇ ਕੋਲੇ ਆ ਗਿਆ ਜੀ light colour with shawl, with shawl ਆ ਗਏ ਜੀ। ਇਹ ਬਾਹਲਾ ਹੈਵੀ ਨਹੀਂ ਹੈਗਾ ਜੀ, ਲਾਈਟ weight ਪਸ਼ਮੀਨਾ ਹੈ। ਇਹ ਵੀ ਪਸ਼ਮੀਨਾ ਹੈ। ਇਹ ਉਹ ਪਸ਼ਮੀਨਾ ਜੀ ਜਿਹਤੇ ਬੁਰ ਬਿਲਕੁਲ ਨਹੀਂ ਆਊਗਾ। ਪ੍ਰਿੰਟਿੰਗ ਇਸ ਦੀ ਡਿਜੀਟਲ ਆ, ਪ੍ਰਿੰਟਿੰਗ ਤੁਹਾਨੂੰ ਦਿਸ ਹੀ ਰਹੀ ਹੈ। ਇਹਨਾਂ ਦੇ ਨਾਲ ਸ਼ਾਲ ਹੈਗੇ ਨੇ ਜੀ, ਇਹਨਾਂ ਦੇ ਨਾਲ ਸਟਾਲ ਹੈਗੇ ਨੇ। ਸਟਾਲ ਵੀ ਇਹਨਾਂ ਦੇ ਬਿਲਕੁਲ ਲਾਈਟ weight ਨੇ, ਪਸ਼ਮੀਨੇ ਦੇ ਸ਼ਾਲ ਨੇ ਜੀ, ਪਿਓਰ ਪਸ਼ਮੀਨਾ ਜੀ ਇਹ, ਜਿਹਦੇ ਤੇ ਬੁਰ ਹੈ ਜਿਹੜਾ ਉਹ ਨਹੀਂ ਆਊਗਾ ਜੀ। ਪ੍ਰਾਈਜ਼ ਰਹੂਗਾ ਜੀ 925 ਰੁਪਏ ਓਨਲੀ, ਸਿਰਫ 925 ਦੇ ਵਿੱਚ ਤੁਹਾਨੂੰ ਆ ਸੂਟ ਤੇ ਸ਼ਾਲ ਮਿਲੂਗਾ ਜੀ। ਪ੍ਰਿੰਟਿੰਗ ਡਿਜੀਟਲ ਹੈ ਜੀ, ਸ਼ਾਲ ਦੀ ਵੀ ਸਟਾਲ ਦੀ ਵੀ, ਸੌਫਟ ਲਾਈਟ weight ਹੈ ਜੀ ਇਹ। ਹਾਂਜੀ, ਅਗਲਾ ਕਲਰ ਆ ਗਿਆ ਇਸ ਦਾ ਗ੍ਰੇ। ਇਹ ਆਲ ਓਵਰ ਸੂਟ ਰਹਿਣਗੇ ਜੀ। ਇਹਦੇ ਵਿੱਚ ਤੁਹਾਨੂੰ ਡਿਜ਼ਾਈਨ ਮਿਲ ਜਾਣਗੇ ਜੀ। ਜਿਹੜੇ ਇਸ ਤੋਂ ਪਹਿਲਾਂ ਦਿਖਾਏ ਆਪਾਂ ਆਲ ਓਵਰ ਪਸ਼ਮੀਨੇ ਵਾਲੇ, ਆਹ ਵਾਲੇ ਸੂਟ, ਇਹਨਾਂ ਦੇ ਵਿੱਚ ਆਪਣੇ ਕੋਲੇ ਹੋਰ ਡਿਜ਼ਾਈਨ ਨਹੀਂ ਹੈਗਾ, ਸਿਰਫ ਆਹੀ ਡਿਜ਼ਾਈਨ ਹੈ ਜੀ। ਇਹ ਗ੍ਰੇ ਕਲਰ ਆ ਗਿਆ ਜੀ ਆਪਣੇ ਕੋਲੇ। ਆ ਰਹੂਗਾ ਜੀ ਇਸ ਦਾ ਸ਼ਾਲ, ਪੂਰਾ ਖੁੱਲਾ ਡੁੱਲਾ ਜੀ, ਪੀਕੋ ਕਰੀ ਹੋਈ ਆ ਪੱਲਿਆਂ ਤੇ। ਤੁਸੀਂ ਫੋਨ ਕਿੱਧਰ ਨੂੰ ਕਰਿਆ ਹੋਇਆ ਵਿਨੀਤ? ਹਾਂਜੀ, ਅਗਲਾ ਕਲਰ ਆ ਗਿਆ ਆਪਣਾ ਵਾਈਨ ਕਲਰ।
ਅਗਲਾ ਆ ਗਿਆ ਜੀ ਆਪਣੇ ਕੋਲੇ ਵਾਈਨ ਕਲਰ। ਅਗਲਾ ਆ ਗਿਆ ਜੀ ਆਪਣਾ ਵਾਈਨ ਕਲਰ, ਵਾਈਨ ਗਰਾਊਂਡ ਹੈ ਜੀ, ਫਲਾਵਰ ਤੁਹਾਨੂੰ ਦਿਖ ਹੀ ਰਹੇ ਨੇ। ਔਰ ਆ ਰਹੂਗਾ ਜੀ ਇਸ ਦਾ ਸਟਾਲ, ਸ਼ਾਲ ਹੀ ਆ ਪੂਰਾ ਖੁੱਲਾ ਡੁੱਲਾ। ਪ੍ਰਾਈਜ਼ ਰਹੂਗਾ ਜੀ ਆਹ ਸ਼ਾਲ ਵਾਲੇ ਸੂਟਾਂ ਦਾ, ਡਿਜੀਟਲ ਪ੍ਰਿੰਟਿੰਗ ਪਸ਼ਮੀਨਾ ਟੂ ਪਸ਼ਮੀਨਾ ਜੀ, ਆਲ ਓਵਰ ਸੂਟ ਪਸ਼ਮੀਨੇ ਦਾ, ਸਟਾਲ ਵੀ ਪਸ਼ਮੀਨੇ ਦਾ। ਪ੍ਰਾਈਜ਼ ਰਹੂਗਾ 925 ਰੁਪਏ ਓਨਲੀ, ਸਿਰਫ 925 ਰੁਪਏ। ਸੁਪੀਰੀਅਰ ਕੁਆਲਿਟੀ ਹੈ ਜੀ। ਹਾਂਜੀ, ਮਿਲਦੇ ਹਾਂ ਅਗਲੀ ਵੀਡੀਓ 'ਚ, ਧੰਨਵਾਦ।